ਦੀ ਇੱਕ ਬਖਸ਼ਿਸ਼, ਧੰਨ ਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਬਚਨ ਹੈ, ਆਸਾ ਕੀ ਵਾਰ ਦੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਤੂੰ ਆਪ ਹੀ ਸਭ ਕੁਝ ਪੈਦਾ ਕਰ ਦਿੱਤਾ, ਆਪ ਹੀ ਜੀਵਾਂ ਨੂੰ ਜਿੰਦ ਦਿੰਦਾ ਹੈ, ਆਪ ਹੀ ਜਿੰਦ ਲੈ ਲੈਂਦਾ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੇ ਪਸਾਉ, ਤੂੰ ਜਾਣੋਈ ਸਭ ਸੇ, ਦੇ ਲੈਸੇ ਜਿੰਦ ਕਬਾਉ, ਕਰ ਆਸਣ ਡਿਠੋ ਚਾਉ। ਆਸਾ ਦੀ ਵਾਰ ਦੀ ਇਹ ਪੌੜੀ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਆਪੀ ਨੇ ਆਪ ਸਾਜਿਓ, ਕਿ ਤੂੰ ਆਪਣੇ ਆਪ ਨੂੰ ਆਪ ਹੀ ਸਾਜਿਆ, ਆਪ ਹੀ ਤੂੰ ਆਪਣੇ ਆਪ ਨੂੰ ਬਣਾਇਆ ਹੈ। ਉਹਨੂੰ ਆਪਾਂ ਕਹਿੰਦੇ ਸੈਭੰ, ਕਿ ਆਪਣੇ ਆਪ ਤੋਂ ਪ੍ਰਕਾਸ਼ ਹੋ ਜਾਣਾ ਉਹਦਾ, ਕਿਉਂਕਿ ਪਰਮਾਤਮਾ ਦੀ ਕੋਈ ਮਾਂ ਨਹੀਂ ਹੈ, ਕੋਈ ਪਿਤਾ ਨਹੀਂ ਹੈ। ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਏ, ਗੁਰੂ ਨਾਨਕ ਸਾਹਿਬ ਜੀ ਦੇ ਬਚਨ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਦੂਜੀਆ ਕੁਦਰਤ ਸਾਜ ਦਿੱਤੀ, ਸ੍ਰਿਸ਼ਟੀ ਸਾਜ ਦਿੱਤੀ, ਮਾਇਆ ਕਹਿੰਦੀ ਮਾਇਆ ਸਾਜ ਦਿੱਤੀ। ਕਰ ਆਸਣ ਡਿਠੋ ਚਾਉ, ਤੂੰ ਆਸਣ ਲਾ ਕੇ ਬੈਠਾ ਹੈ ਤੇ ਤੂੰ ਸਾਡੇ ਜੀਵਾਂ ਦੇ ਵੱਲ ਵੇਖਦਾ, ਸਾਡੇ ਕਰਮ ਵੇਖਦਾ ਹੈ ਕਿ ਅਸੀਂ ਕਿਹੜੇ ਕਿਹੜੇ ਕਰਮ ਕਰਦੇ ਹਾਂ, ਇਹਨਾਂ ਨੂੰ ਤੂੰ ਵੇਖਦਾ ਹੈ, ਤੂੰ ਇਹ ਵੇਖਦਾ ਹੈ। ਤੂੰ ਜਾਣੋਈ ਸਭ ਸੇ, ਦੇ ਲੈਸੇ ਜਿੰਦ ਕਬਾਉ। ਕਹਿੰਦੇ ਤੂੰ ਸਭ ਕੁਝ ਜਾਣਦਾ, ਤੂੰ ਜਿੰਦ ਦਿੰਦਾ ਵੀ ਹੈ ਤੇ ਜਿੰਦ ਲੈ ਵੀ ਹੈ। ਕਹਿੰਦੇ ਸਭ ਕੁਝ ਕਰਦਾ। ਦਾਤਾ ਕਰਤਾ ਆਪ ਤੂੰ, ਤੁਸ ਦੇਵੇ ਕਰੇ ਪਸਾਉ, ਤੂੰ ਜਾਣੋਈ ਸਭ ਸੇ, ਦੇ ਲੈਸੇ ਜਿੰਦ ਕਬਾਉ, ਕਰ ਆਸਣ ਡਿਠੋ ਚਾਉ। ਕਹਿੰਦੇ ਤੂੰ ਦਾਤਾ ਵੀ ਹੈ, ਤੂੰ ਕਰਦਾ ਵੀ ਹੈ, ਤੂੰ ਹੀ ਇਹ ਪਸਾਰਾ ਪਸਾਰਿਆ ਹੈ, ਤੂੰ ਹੀ ਜੀਵਾਂ ਨੂੰ ਭਾਵ ਸਾਨੂੰ ਜਿੰਦ ਦਿੱਤੀ ਹੈ, ਤੂੰ ਹੀ ਜਿੰਦ ਵਾਪਸ ਲੈ ਲਏਗਾ। ਤੂੰ ਹੀ ਜੀਵ ਪੈਦਾ ਕੀਤੇ ਨੇ, ਤੂੰ ਹੀ ਇਹਨਾਂ ਨੂੰ ਪੈਦਾ ਕਰਕੇ ਪਾਲ ਰਿਹਾ ਹੈ, ਤੂੰ ਹੀ ਇਹਨਾਂ ਨੂੰ ਇੱਕ ਦਿਨ ਲੈ ਜਾਏਗਾ। ਇਹ ਤੇਰੇ ਮਨ ਦੀ ਇੱਛਾ ਹੋਈ ਕਿ ਤੈਂ ਸੰਸਾਰ ਪੈਦਾ ਕਰ ਦਿੱਤਾ। ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ। ਕਿ ਕੋਈ ਰਾਜਾ ਬਣ ਗਿਆ, ਕੋਈ ਪਰਜਾ ਬਣ ਗਈ, ਕੋਈ ਅਮੀਰ ਬਣਿਆ, ਕੋਈ ਗਰੀਬ ਬਣਿਆ, ਤੇਰੀ ਆਪਣੀ ਇੱਛਾ ਸੀ। ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਜਦੋਂ ਤੂੰ ਖਿੱਚ ਲਏਗਾ, ਉਹਨਾਂ ਜਿੰਦਾਂ ਨੂੰ ਖਿੱਚ ਲਏਗਾ। ਮਹਾਰਾਜ ਕਹਿੰਦੇ, ਆਕਰਖ ਦਾ ਮਤਲਬ ਖਿੱਚ ਲੈਣਾ, ਕਿ ਇਹਨਾਂ ਨੇ ਫਿਰ ਤੇਰੇ ਵਿੱਚ ਮਿਲ ਜਾਣਾ।
ਜਬ ਆਕਰਖ ਕਰਤ ਹੋ ਕਬਹੂੰ ਤੁਮ ਮੈਂ ਮਿਲਤ ਦੇਹ ਧਰ ਸਭ। ਕਹਿੰਦੇ ਫੇਰ ਇਹਨਾਂ ਨੇ ਤੇਰੇ ਵਿੱਚ ਮਿਲ ਜਾਣਾ। ਜਦੋਂ ਤੂੰ ਇਹਨਾਂ ਨੂੰ ਪੈਦਾ ਕਰਨਾ ਸੀ, ਇਹ ਪੈਦਾ ਹੋ ਗਏ। ਜਦੋਂ ਤੂੰ ਇਹਨਾਂ ਨੂੰ ਲੈ ਕੇ ਜਾਏਗਾ, ਇਹਨਾਂ ਨੇ ਤੇਰੇ ਵਿੱਚ ਸਮਾ ਜਾਣਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਜ਼ੋਰ ਨਾਲ ਅਸੀਂ ਜੰਮੇ ਨਹੀਂ ਜੀ, ਆਪਣੇ ਜ਼ੋਰ ਨਾਲ ਅਸੀਂ ਜਾਣਾ ਨਹੀਂ ਹੈ। ਉਹਦੀ ਮਰਜ਼ੀ ਹੋਈ ਸੰਸਾਰ ਪੈਦਾ ਕਰ ਦਿੰਦਾ, ਉਹਦੀ ਮਰਜ਼ੀ ਹੋਏਗੀ ਇਹਨੂੰ ਮਿਟਾ ਦੇਗਾ ਉਹ। ਜ਼ੋਰ ਨਾ ਜੀਵਣ ਮਰਨਾ ਜ਼ੋਰ, ਕਿਸੇ ਦਾ ਜ਼ੋਰ ਨਹੀਂ ਹੈ। ਬਸ ਉਹਦੀ ਮਰਜ਼ੀ ਸੀ, ਉਹਨੇ ਸੰਸਾਰ ਸਿਰਜ। ਗੁਰੂ ਤੇਗ ਬਹਾਦਰ ਜੀ ਨੇ ਇੱਕ ਉਦਾਹਰਨ ਦਿੱਤੀ ਬਾਣੀ 'ਚ, ਕਹਿੰਦੇ ਇਸ ਤਰ੍ਹਾਂ ਸਿਰਜਿਆ ਜਿਸ ਤਰ੍ਹਾਂ ਪਾਣੀ ਦੇ ਉੱਪਰ ਬੁਲਬੁਲਾ। ਕਹਿੰਦੇ ਉਹ ਬੁਲਬੁਲਾ ਬਣਿਆ, ਉਹ ਪਾਣੀ ਦੇ ਉੱਪਰ ਬਣਿਆ, ਵੇਖਦਿਆਂ ਵੇਖਦਿਆਂ ਬਣਿਆ ਤੇ ਵੇਖਦਿਆਂ ਵੇਖਦਿਆਂ ਟੁੱਟ ਜਾਂਦਾ ਹੈ। ਜਿੱਥੋਂ ਪੈਦਾ ਹੋਇਆ ਸੀ ਉੱਥੇ ਫਿਰ ਸਮਾ ਜਾਂਦਾ ਹੈ। ਉਹ ਪਾਣੀ ਦੇ ਨਾਲ ਹਵਾ ਦਾ ਕੁਝ ਸੰਬੰਧ ਹੋਇਆ, ਉਹ ਬੁਦਬੁਦਾ ਬਣ ਗਿਆ। ਤੇ ਉਹਦੇ ਵਿੱਚੋਂ ਹਵਾ ਨਿਕਲ ਕੇ ਉਹ ਪਾਣੀ ਫੇਰ ਪਾਣੀ ਵਿੱਚ ਸਮਾ ਜਾਏਗਾ। ਇਹ ਜੀਵਾਤਮਾ ਇਸੇ ਤਰ੍ਹਾਂ ਇੱਕ ਦਿਨ ਫੇਰ ਰੱਬ ਵਿੱਚ ਸਮਾ ਜਾਏਗਾ। ਅਸੀਂ ਸਭ ਨੇ ਸਮਾ ਜਾਣਾ। ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਚ। ਕਹਿੰਦੇ ਰੋਜ਼ ਹੀ ਪੈਦਾ ਹੁੰਦਾ ਹੈ, ਰੋਜ਼ ਹੀ ਫੁੱਟਦਾ ਹੈ। ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਕਹਿੰਦੇ ਐ ਮਿੱਤਰਾ ਸੁਣ, ਜੱਗ ਦੀ ਰਚਨਾ ਵੀ ਇਸੇ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਪਾਣੀ ਦਾ ਬੁਲਬੁਲਾ ਹੈ, ਬਸ ਇਹੀ ਹੈ ਸੰਸਾਰ। ਇਹਦੇ ਉੱਪਰ ਮਹਾਰਾਜ ਧੰਨ ਗੁਰੂ ਤੇਗ ਬਹਾਦਰ ਜੀ ਕਹਿੰਦੇ ਕੁਝ ਨਹੀਂ ਹੈ, ਇਹੀ ਹੈ ਸੰਸਾਰ।